ਸੱਠ ਦੀ ਇੰਨੀ ਚੰਗੀ ਬੱਸੀ ਕਿੱਥੇ ਮਿਲਦੀ ਹੈ? ਮਿਲਦੀ ਹੈ ਕਿਤੇ?
ਮੱਛੀ ਕਿੱਥੇ ਆ ਤੀਜੇ ਸੂਏ ਯਾਰ।
ਦੂਜਾ ਸੂਆ।
ਇਹਨੂੰ ਬੱਚੀ ਗਈ ਜਾਂਦਾ ਬਾਈ, ਤੀਜੇ ਸੂਏ ਵਹਿੜਾ ਬੱਚੀ ਗਈ ਜਾਂਦਾ।
ਉਹ ਵੇਚਣੀ ਕਿੰਨੇ ਦੀ ਆ ਤੂੰ?
ਕੁਆਲਿਟੀ ਵੀ ਹੁੰਦੀ ਹੈ ਚੀਜ਼ ਦੀ।
ਸਾਡੇ ਭੈਣ ਜੀ।
ਨਹੀਂ ਨਹੀਂ,
ਜੇ ਮੈਂ ਤੁਹਾਡੇ ਵਾਲਾ ਗੱਲ ਕਰਦਾ, ਤੁਹਾਡੇ ਨਾਲ ਫੋਨ ਲਾ ਲਾ, ਰਾਇ ਕਰ ਲਾ।
ਰਾਇ ਤਾਂ ਹੁਣ ਕਰੀ ਵੀ ਆ ਬਾਈ ਯਾਰ।
ਕਿਹੜਾ ਸ਼ਹਿਰ ਤੇਰੇ ਏਰੀਏ ਦੇ ਆ?
ਰਾਇ ਤਾਂ ਹੁਣ ਕਰੀ ਵੀ ਆ, ਸੂਰਤੀ ਆ ਪਿੰਡ ਤਾਂ।
ਪਿੰਡ ਉਹ ਸੂਰਤੀ ਇਹਦਾ ਹਰਿਆਣੇ ਚ। ਵੇਚਣੀ ਕਿੰਨੇ ਦੀ ਹੈ? ਵੇਚਣੀ ਕਿੰਨੀ ਖੜਿਆ ਕੋਈ ਤੋਰੀ ਵੀ ਆ, ਸਾਰਾ ਕੁਛ ਹੋਊ ਕਿੰਨੇ ਦਾ?
ਤੁਹਾਨੂੰ ਦੱਸਿਆ ਬਾਅਦ ਨੇ।
ਬੋਲ ਬੋਲ, ਨਵੇੜਿਆ ਕਰੋ, ਇਹ ਗੱਲ ਵੇਚਣ ਵਾਲੀ ਗੱਲ।
ਪਚਾਸੀ ਮੰਗਾ, ਇਹ ਪਝੱਤਰ ਤੇ ਆ ਗਏ। ਹੁਣ ਤੁਸੀਂ ਤਾਂ ਉੱਥੇ ਹੀ ਖੜੇ ਹੋ।
ਮੰਗਣ ਦਾ ਲੱਖ ਦੋ ਲੱਖ ਮੰਗ ਲਾ।
ਆਏ ਤਾਂ ਸੂਰਤੀਏ ਫਿਰਦੇ ਸੀ, ਸੂਰਤੀਏ ਫਿਰਦੇ, ਬੱਸ ਜਿਹੜੇ ਡੱਬ ਵਾਲੀ ਆ ਗਏ।
ਹਾਂ ਹਾਂ
ਗੱਡੀ ਲੈ ਕੇ ਡੱਬ ਵਾਲੀ ਆ ਗਏ। ਇਹ ਨਹੀਂ ਹੁੰਦਾ ਇਹਦਾ ਜੇ ਤੁਰ ਪਾਉਣਾ ਇਹਦਾ, ਜੇ ਸਹੀ ਜਗ੍ਹਾ ਤੇ ਆ ਜਾਏਗਾ ਉਹਦੀ ਸੌਦਾ ਹੋ ਜੂ।
ਠੀਕ ਹੈ,
ਜਾਇਜ਼ ਗੱਲ ਕਰਕੇ ਦੱਸ।
ਤਾਂ ਠੀਕ ਹੈ।
ਬੋਲ ਬੋਲ ਗਿਆ।
ਮੈਂ ਦੇਖ ਲੈ ਬਾਕੀ ਤੂੰ
ਕਿੰਨੇ ਦੀ ਬੋਲ ਗਿਆ? ਨਿਬੜ ਗਿਆ
ਜੱਸ
ਲੈ ਅਠਾਹਠ ਦੀ ਲੈ ਯਾਰ,
ਹੈ।
ਨੋ ਵਾਲੀ ਦੱਸ ਦੇ ਕਿੰਨੇ ਦੀ
ਅਠਾਹਠ ਦੀ ਲੈ, ਅਠਾਹਠ ਦੀ।
ਕਿੰਨੇ ਲੈ ਲਈਏ? ਐ ਉਹ ਰੱਖਿਆ ਹੈ। ਹਾਂ, ਐ ਐ ਤੇ ਆਹ ਘੱਟ ਦੇਣੀ ਹੈ।
ਕੀਤੀ ਹੈ ਯਾਰ, ਰੁਪਏ ਨੇ ਕੀਤੀ ਹੈ ਯਾਰ, ਕੀਤੀ ਹੈ ਬੜ ਉਹਨਾਂ ਨੇ ਬੜ ਕਰਦੇ ਆਗੇ ਉਹ ਆ ਜਿਹੜੀ ਗਏ ਸੀਗੇ ਹੁਣ
ਹੈ ਕਿਹਨੇ? ਕਿਹੜੇ
और नाम बोल के गए भी नहीं चले।
ਉਹ ਗੱਤੇ ਪਾਉਣ ਮਤਲਬ ਕੋਈ ਤੈਨੂੰ ਪਤਾ ਹੀ ਆ।
ਉਹ ਕਿੱਥੇ? ਉਹ ਤਾਂ ਉਹ ਜੰਮੂ ਵਾਲੇ ਉਹ ਬਰੀਡ ਵਾਲੀ ਭਾਲਦੇ ਆ।
ਚਲ ਆਪਾਂ ਕਿਹੜਾ ਫਿਰ ਦੇਤੀ ਉਹਨਾਂ ਨੂੰ, ਆਪਣੀ ਖੜੀ ਐ।
ਨਹੀਂ, ਉਹ ਵੱਡੇ ਭਾਈ ਜਮਾ ਨਾ ਦੇ, ਆਪਾਂ ਕਦੋਂ ਕਹਿੰਦੇ ਤੂੰ ਤੇਰੇ ਪੈਸੇ ਦਾ
ਨਹੀਂ, ਉਹੀ ਗੱਲ ਆ ਨਾ,
ਇਹਦੇ ਤੇਰੀ ਵਿਕੂਗਾ ਨੂੰ ਦਲਾਲੀ ਪਾਉਣਾ ਉਹਨੂੰ ਤਾਂ ਮਿਲੂ, ਤੈਨੂੰ ਪੈਸੇ ਮਿਲਣਗੇ।
ਚੱਕਰ ਕਿਉਂ ਵੀ। ਹਾਂ, ਫਿਰ ਤਾਂ ਦੋ ਹਜ਼ਾਰ ਰੁਪਏ ਦਲਾਲੀ ਹੈ, ਤੈਨੂੰ ਸਿੱਧੀ ਗੱਲ ਕੋਈ ਪੜਦੇ ਛੱਡਦੇ ਆ।
ਉਹ ਤਾਂ ਉਹ ਤਾਂ ਕੋਈ ਗੱਲ ਨਹੀਂ।
ਹਾਂ, ਦੇਖ ਜਿਵੇਂ ਤੇਰੇ ਸੱਠ ਦੀ ਨੂੰ ਕਿਹਾ ਫੜ ਕੇ ਲੈ ਜਾਣੇ।
ਨਹੀਂ ਨਹੀਂ ਵੀਰੇ, ਨਹੀਂ, ਇੰਨੇ ਦੀ ਤਾਂ ਆਉਂਦੇ ਨਹੀਂ ਕੋਈ ਹਿਸਾਬ ਜੀ ਲਾ।
ਕਿੰਨੇ ਦੀ ਫਿਰ ਐਂਡ?
ਪੁੱਛ ਲੈ, ਪੁੱਛ ਲੈ ਨਾ, ਮੈਂ ਮੁੰਡੇ ਨੂੰ ਪੁੱਛ ਲੈਣਾ ਆਪਦੇ ਨੂੰ,
ਜਮਾ ਜਸਨ ਵਾਲੇ ਪੁੱਛ ਲਾ ਫਿਰ।
ਪੁੱਛ ਉਹਨੂੰ, ਪੁੱਛ ਉਹਨੂੰ।
ਰਾਇ ਕਰ ਲੈਣਾ।
ਸਾਡੇ ਰਿਖ ਦੀ ਚਾਹ ਕਰ
बाहर निकलना का नहीं।
ਆ ਜਾਣ ਦੇ, ਕੱਪ ਤੋੜ ਲਏ, ਮੁੜ ਕੇ ਲਾ ਖੋਲ ਕੇ ਤੋਰੀ ਜਾਂਦੇ ਆ। ਪੰਤਾਲੀ ਦੀ ਕਿਹਨੇ ਦਿੱਤੀ ਹੋਈ?
ਫੇਰ ਕੋਈ ਨਹੀਂ ਦਿੰਦਾ ਇੱਥੇ।
ओ मिल जाता है।
ਨਾਲੇ ਨਕਾਤ ਲਗਾਤੇ ਲਾ ਨਾਲੇ ਲੈਣੀ ਐ ਨੇ
ਉਹਨਾਂ ਵਾਲੀ ਆ। ਨਹੀਂ,
ਹਾਂ ਬਈ, ਗੱਬਣਾ।
ਦੂਜਾ
ਹਾਂ, ਦੂਜਾ
ਕਹਿੰਦੇ ਗੌਰ ਦੀ ਰੋਟੀ ਹਾਲ ਬਣਾਉਣੀ।
ਕੀ ਪਾ ਕਰਿਆ?
ਮੁੱਲ ਤਾਂ ਹੀ ਪਚਾਸੀ ਕਰ ਦੇ।
ਮਾਰੀ ਉਹਨੂੰ ਬਾਈਕ ਆ ਜਾਏਗਾ ਰੋਟੀਆਂ। ਮੰਡੀ ਤੇ ਨਹੀਂ ਰੋਟੀ ਖਾਧੀ ਜਾਂਦੀ, ਮੰਡੀ ਦਾ ਹੱਥ ਨੇ ਰੋਟੀ ਖਾਧੀ ਜਾਂ ਵੇਚ ਕੇ।
ਪਚਾਸੀ ਹਜ਼ਾਰ ਮੁੱਲ।
ਉਰੇ ਆ। ਵੇਚਣੀ ਕਿੰਨੇ ਦੀ ਹੈ?
ਤੁਸੀਂ ਦੱਸਣਾ
ਇਹਨੇ ਕਿਹਾ ਅਠਾਹਠ ਹਜ਼ਾਰ ਦੀ।
ਕਿਹਨੇ?
ਆ ਬੈਠਾ, ਮੈਂ ਆਪਾਂ ਗਲਤ ਨਹੀਂ ਕਰਦੇ ਬਾਈ।
ਅੱਛਾ, ਇਹ ਜਵਾਕ ਇਹਨੂੰ ਪਤਾ ਹੀ ਨਹੀਂ ਹੈ।
ਇਹ ਹੁਣ ਤਾਂ ਹਾਂ,
ਇੱਕ ਦੋ ਇਹਦੇ ਆਪ ਦੇ ਜਵਾਕ ਹੋਣਗੇ, ਇਹਦੇ ਜਵਾਕ ਹੋਣਗੇ ਇੱਕ ਤਾਂ।
ਇਹਦੇ ਜਵਾਕ ਕਿੱਥੇ ਆ ਜੀ? ਨਿਆਣਾ ਹੈ ਤਾਂ। ਦੱਸੋ ਦੱਸੋ ਤੁਸੀਂ ਦੱਸੋ।
ਕਿੰਨੇ ਦੀ? ਪੂਰੇ ਸੱਠ ਦੀ ਗਿਆ ਨੂੰ ਯਾਰ।
ਨਹੀਂ ਹੁੰਦੀ, ਬਾਹਲੇ ਲੱਗੀ ਜਾਂਦੇ ਆ।
ਕਿੰਨੇ ਦੀ ਐਂਡਾ?
ਇੱਕੋ ਹੀ ਅੱਸੀ ਦੀ ਲੈ ਜਾ।
ਹਾਂ, ਇਹ ਨਹੀਂ ਅਠਾਹਠ ਗਿਆ।
ਇਹ ਤਾਂ ਮੈਂ ਜੱਕੜੇ ਨੂੰ ਪਤਾ ਹੀ ਨਹੀਂ ਗੱਲ ਦਾ ਵਿੱਚੋਂ, ਇਹ ਜਵਾਕ ਆ, ਇਹਨੂੰ ਗੱਲ ਦਾ ਨਹੀਂ ਪਤਾ ਇਹਨੂੰ।
ਬਸ ਕੋਈ ਗੱਲ ਕਰ।
ਨਹੀਂ, ਇਹ ਜਵਾਕ ਆ, ਮੈਂ ਇਹ ਗੱਲ ਹੈ, ਆਪਾਂ ਇਹ ਗੱਲ ਕੋਈ ਨਹੀਂ।
ਚਲੋ ਭਾਈ, ਕੀ ਆ ਫਿਰ ਤਾਂ ਗਲਤ ਹੈ ਕੰਮ।
ਤੋਰੀ ਬੱਚੀ ਮੜੀ ਜੀ।
ਤੋਰ ਲਈ, ਤੋਰ ਕੇ ਦੇਖੀ ਵੀ ਯਾਰ।
ਤੋਰ ਤੀ ਦੋ ਵਾਰ ਤੋਰ
ਮੰਗ ਮੰਗ ਪੱਕੀ ਮੰਗ।
ਸੱਠ ਹਜ਼ਾਰ ਦੀ ਗਿਆ ਫਿਰ ਤਾਂ ਭਾਈ ਫੜ ਕੇ ਲੈ ਆਏ।
ਨਹੀਂ ਹੁੰਦੀ, ਨਹੀਂ ਹੁੰਦੀ,
ਗਲਤ ਨਹੀਂ ਗਿਆ।
ਬਾਹਲੇ ਲੱਗੀ ਜਾਂਦੇ ਆ।
ਕਿੰਨੇ ਕੁ ਲੱਗ ਗਏ?
ਮਹਿੰਦਰ ਵੀ ਆ।
ਉਹ ਕਿੰਨੇ ਦੀ, ਉਹ ਕਿੰਨੇ ਦੀ ਭਾਈ?
ਆ ਕਰ ਲੈ ਉਹਨਾਂ ਦਾ ਜਿਵੇਂ ਕਹਿੰਦੇ।
ਮੈਂ ਹੀ ਕਰੂੰਗਾ।
ਕਿੰਨੇ ਦੀ ਵੇਚ ਕੇ ਰਾਜੀ ਹੈ?
ਸਾਡੇ ਪੈਣ ਦੀ ਲੈ ਜਾ।
ਆਓ ਬਈ, ਦੂਰ ਹੈ ਕੰਮ, ਇਹ ਨਵੀਂ ਗੱਲ ਸਾਂ। ਮਾਝੀ ਤੋਂ ਸਾਡੇ ਪੈਣ ਦੀ।